ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦਾ ਹਰ ਕੋਈ ਸਾਥ ਦੇ ਰਿਹਾ ਹੈ, ਚਾਹੇ ਉਹ ਸਿਆਸਤ ਹੋਵੇ, ਚਾਹੇ ਉਹ ਕਲਾਕਾਰ ਹੋਵੇ। ਹਰ ਕੋਈ ਆਪਣੇ ਵੱਲੋਂ ਜਿੰਨੀ ਹੋ ਸਕੇ ਪੰਜਾਬ ਦੀ ਸੇਵਾ 'ਚ ਲੱਗਾ ਹੋਇਆ ਹੈ। ਹੁਣ ਇਸੇ ਨੂੰ ਲੈ ਪੰਜਾਬ ਦੇ ਹੱਕ 'ਚ ਆਏ mankirt aulakh ਨੇ ਹੜ੍ਹ ਪੀੜਤਾਂ ਦੀ ਮਦਦ ਲਈ ਪੰਜ ਕਰੋੜ ਤੱਕ ਦੀ ਰਕਮ ਦੇਣ ਦਾ ਐਲਾਨ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਪੰਜ ਕਰੋੜ ਦੀ ਰਕਮ ਨਾਲ ਹੜ੍ਹ ਵਾਲੇ ਇਲਾਕਿਆਂ 'ਚ ਜੋ ਛੋਟੇ ਜ਼ਿਮੀਂਦਾਰਾਂ ਨੂੰ ਸੌ ਟਰੈਕਟਰ ਦੇਣ ਦਾ ਵੀ ਐਲਾਨ ਕੀਤਾ ਹੈ। ਦੇਖੋ ਇਹ ਵੀਡੀਓ।
ਗਲੋਬਲ ਸਿੱਖ ਵਾਲਿਆਂ ਨਾਲ ਅਸੀਂ ਇੱਕ ਰਾਏ ਕੀਤੀ ਵੀ ਜਿਹੜੇ ਕਹਿੰਦੇ ਉਹਨਾਂ ਨੇ ਆਪਣੇ ਨਾਲ ਰਾਏ ਕੀਤੀ ਵੀ ਕਹਿੰਦੇ ਮਨਕੀਰਤ ਵੀਰੇ, ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, ਦੋ ਦੋ ਕਿੱਲਿਆਂ ਵਾਲੇ, ਵੀ ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ, ਤੇ ਉਹਨਾਂ ਕੋਲ ਟਰੈਕਟਰ ਨਹੀਂ ਹੈਗੇ, ਉਹ ਕਿੰਨਾਂ ਤੋਂ ਟਰੈਕਟਰ ਮੰਗਣਗੇ?
ਜ਼ਮੀਨਾਂ ਪੱਧਰੀਆਂ ਕਰ,
ਸੋ ਉਹ ਫਾਊਂਡੇਸ਼ਨ ਨੂੰ ਆਪਾਂ ਸੌ ਕੁ ਟਰੈਕਟਰ, ਠੀਕ ਆ, ਆਪਾਂ ਦਾਨ ਕਰੀਏ। ਮੈਂ ਐਨ ਆਰ ਆਈਆਂ ਨੂੰ ਕਹਿੰਦਾ ਰਲ ਮਿਲ ਕੇ ਉਹਨਾਂ ਨੂੰ ਸਾਰੇ ਵੀ ਦਾਨ ਕਰੋ ਸੌ ਕੁ ਟਰੈਕਟਰ, ਜਿਹੜਾ ਕਿ ਉਹ ਨਿੱਕੇ ਜ਼ਿਮੀਂਦਾਰਾਂ ਦਾ ਆਪਦੇ ਕੋਲੋਂ ਆਪੇ ਡੀਜ਼ਲ ਪਵਾ ਕੇ ਉਹਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ ਰੇਤਾ ਚੱਕ ਹਾਂਜੀ ਹਾਂ, ਰੇਤਾ ਕੱਢ ਦੇਣ ਤੇ ਜ਼ਮੀਨ ਚੱਲਦੀ ਕਰ ਦੇਣ।
ਜ਼ਮੀਨ ਚੱਲਦੀ ਕਰ ਦੇਣ,
ਤੇ ਆਪਾਂ ਨੂੰ ਮੇਰੇ it's a humble request ਸਾਰੇ ਮੇਰੇ ਭਰਾਵਾਂ ਨੂੰ, ਕਿਉਂਕਿ ਮੈਂ ਦਸ ਸਾਲ ਆਪਦੀ ਯਾਰੀ 'ਚ ਆਹ ਖੱਟਿਆ, ਠੀਕ ਆ, ਤੇ ਆਪਦੇ ਮੇਰੇ ਜਿੰਨੇ ਵੀ ਭਰਾ ਨੇ ਸਾਰੇ ਘਰੋਂ ਤਕੜੇ ਨੇ, ਸਹਿੰਦੇ ਨੇ, ਪੰਜਾਬ ਨਾਲ ਖੜਨ ਦਾ ਟਾਈਮ ਆ। ਸੋ ਪਲੀਜ਼ ਸਾਰੇ ਐਨ ਆਰ ਆਈਆਂ ਨੂੰ ਤੇ ਇੰਡੀਆ ਵਾਲੇ ਸਾਰੇ ਮੇਰੇ ਜਿੰਨੇ ਵੱਡੇ ਭਰਾ ਬਿਜ਼ਨਸਮੈਨ ਨੇ, ਸਾਰਿਆਂ ਨੂੰ ਰਿਕੁਐਸਟ ਆ ਵੀ ਸੌ ਟਰੈਕਟਰ ਆਪਾਂ ਲਈਏ ਤੇ ਉਹ ਫਾਊਂਡੇਸ਼ਨ ਨੂੰ ਦੇਈਏ, ਜਿਹਦੇ ਕਰਕੇ ਵੀ ਉਹ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਦੀ ਹੈਲਪ ਕਰ ਸਕਣ।
ਛੋਟੇ ਵੱਡੇ ਸਭ ਦੀ ਹੈਲਪ ਹੋਊਗੀ ਵੀਰੇ।
ਹਾਂ ਹਨਾ, ਸਭ ਦੀ ਹੈਲਪ ਕਰ
ਅੱਜ ਤਾਂ ਸਾਰੇ ਹੀ ਮਾਰਚ ਆ, ਛੋਟੇ ਵੀ ਵੱਡੇ ਵੀ।
ਹਾਂ
ਵੱਡਿਆਂ ਦਾ ਵੱਧ ਨੁਕਸਾਨ ਹੋ ਗਿਆ, ਛੋਟਿਆਂ ਦਾ ਜੋ ਹੋਣਾ ਉਹ ਹੋ ਗਿਆ। ਮਤਲਬ ਵੀ ਸਾਰਿਆਂ ਦੀਆਂ ਜ਼ਮੀਨਾਂ ਚੱਲਦੀਆਂ ਹੋ ਜਾਣ, ਸਾਰੇ ਵਾਹਿਗੁਰੂ ਕਰੇ ਸਾਰੇ ਵੀ। ਇੱਕ ਸਾਡਾ ਤਾਂ ਇੱਕ ਮਨੀ ਵੀਰੇ, ਇੱਕ ਆਪਣੇ ਮਨ 'ਚ ਉਹ ਹੈ ਵੀ ਕੋਈ ਇਹੋ ਜਿਹਾ ਹੋਵੇ ਵੀ ਜਾਦੂ ਦੀ ਛੜੀ ਘੁਮਾਈਏ ਵੀ ਪਹਿਲਾਂ ਵਰਗਾ ਪੰਜਾਬ ਹੋ ਜਾਵੇ।
ਹਾਂ ਪਹਿਲਾਂ ਵਰਗਾ ਹੋ ਜਾਏ ਯਾਰ।
ਹਾਂ, ਸਾਡਾ ਤਾਂ ਉਹ ਮਨ ਹੈ ਵੀ ਵਾਹਿਗੁਰੂ ਕਰੇ।
ਬੜਾ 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 ਦਿਲ ਨੂੰ ਮੈਂ ਦੱਸ ਨਹੀਂ ਸਕਦਾ।
ਹਾਂ ਹਾਂ।
ਸੋ ਪਲੀਜ਼ ਬਹੁਤ ਅੱਜ ਹੁਣ ਖੜਨ ਦਾ ਟਾਈਮ ਆ, ਪੰਜਾਬ ਨਾਲ ਖੜੀਏ।
ਤੇ mankirt aulakh ਨੇ ਇਹਨਾਂ ਟਰੈਕਟਰਾਂ ਦੀ ਜੋ ਸੇਵਾ ਹੈ ਹੜ੍ਹ ਪੀੜਤਾਂ ਲਈ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਦੋਸਤ ਪ੍ਰੀਤ ਵੱਲੋਂ ਸੌ ਟਰੈਕਟਰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਹਾਇਤਾ ਲਈ ਭੇਜੇ ਜਾ ਰਹੇ ਨੇ। mankirt aulakh ਨੇ ਇਸ ਐਲਾਨ ਤੋਂ ਬਾਅਦ ਫੈਨਸ ਤੇ ਲੋਕਾਂ 'ਚ ਇੱਕ ਵੱਡੀ ਸਿਫਤ ਕੀਤੀ ਜਾ ਰਹੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦਾ ਹਰ ਕੋਈ ਸਾਥ ਦੇ ਰਿਹਾ ਹੈ, ਚਾਹੇ ਉਹ ਸਿਆਸਤ ਹੋਵੇ, ਚਾਹੇ ਉਹ ਕਲਾਕਾਰ ਹੋਵੇ। ਹਰ ਕੋਈ ਆਪਣੇ ਵੱਲੋਂ ਜਿੰਨੀ ਹੋ ਸਕੇ ਪੰਜਾਬ ਦੀ ਸੇਵਾ 'ਚ ਲੱਗਾ ਹੋਇਆ ਹੈ। ਹੁਣ ਇਸੇ ਨੂੰ ਲੈ ਪੰਜਾਬ ਦੇ ਹੱਕ 'ਚ ਆਏ mankirt aulakh ਨੇ ਹੜ੍ਹ ਪੀੜਤਾਂ ਦੀ ਮਦਦ ਲਈ ਪੰਜ ਕਰੋੜ ਤੱਕ ਦੀ ਰਕਮ ਦੇਣ ਦਾ ਐਲਾਨ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਪੰਜ ਕਰੋੜ ਦੀ ਰਕਮ ਨਾਲ ਹੜ੍ਹ ਵਾਲੇ ਇਲਾਕਿਆਂ 'ਚ ਜੋ ਛੋਟੇ ਜ਼ਿਮੀਂਦਾਰਾਂ ਨੂੰ ਸੌ ਟਰੈਕਟਰ ਦੇਣ ਦਾ ਵੀ ਐਲਾਨ ਕੀਤਾ ਹੈ। ਦੇਖੋ ਇਹ ਵੀਡੀਓ।
ਗਲੋਬਲ ਸਿੱਖ ਵਾਲਿਆਂ ਨਾਲ ਅਸੀਂ ਇੱਕ ਰਾਏ ਕੀਤੀ ਵੀ ਜਿਹੜੇ ਕਹਿੰਦੇ ਉਹਨਾਂ ਨੇ ਆਪਣੇ ਨਾਲ ਰਾਏ ਕੀਤੀ ਵੀ ਕਹਿੰਦੇ ਮਨਕੀਰਤ ਵੀਰੇ, ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, ਦੋ ਦੋ ਕਿੱਲਿਆਂ ਵਾਲੇ ਵੀ, ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ, ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ? ਤੇ ਉਹਨਾਂ ਕੋਲ ਟਰੈਕਟਰ ਨਹੀਂ ਹੈਗੇ, ਉਹ ਕਿੰਨਾਂ ਤੋਂ ਟਰੈਕਟਰ ਮੰਗਣਗੇ? ਸੋ ਉਹ ਫਾਊਂਡੇਸ਼ਨ ਨੂੰ ਆਪਾਂ ਸੌ ਕੁ ਟਰੈਕਟਰ, ਠੀਕ ਆ, ਆਪਾਂ ਦਾਨ ਕਰੀਏ। ਮੈਂ ਐਨ ਆਰ ਆਈਆਂ ਨੂੰ ਕਹਿੰਦਾ ਰਲ ਮਿਲ ਕੇ ਉਹਨਾਂ ਨੂੰ ਸਾਰੇ ਵੀ ਦਾਨ ਕਰੋ ਸੌ ਕੁ ਟਰੈਕਟਰ, ਜਿਹੜਾ ਕਿ ਉਹ ਨਿੱਕੇ ਜ਼ਿਮੀਂਦਾਰਾਂ ਦਾ ਆਪਦੇ ਕੋਲੋਂ ਆਪੇ ਡੀਜ਼ਲ ਪਵਾ ਕੇ ਉਹਨਾਂ ਦੀਆਂ ਜ਼ਮੀਨਾਂ ਚੋਂ ਰੇਤਾ ਕੱਢ, ਰੇਤਾ ਚੱਕ, ਹਾਂ ਹਾਂ, ਰੇਤਾ ਕੱਢ ਦੇਣ ਤੇ ਜ਼ਮੀਨ ਚੱਲਦੀ ਕਰ ਦੇਣ।
ਜ਼ਮੀਨ ਚੱਲਦੀ ਕਰ ਦੇਣ।
ਤੇ ਆਪਾਂ ਨੂੰ ਮੇਰੇ it's a humble request ਸਾਰੇ ਮੇਰੇ ਭਰਾਵਾਂ ਨੂੰ, ਕਿਉਂਕਿ ਮੈਂ ਦਸ ਸਾਲ ਆਪਦੀ ਯਾਰੀ 'ਚ ਆਹ ਖੱਟਿਆ, ਠੀਕ ਆ, ਤੇ ਆਪਦੇ ਮੇਰੇ ਜਿੰਨੇ ਵੀ ਭਰਾ ਨੇ ਸਾਰੇ ਘਰੋਂ ਤਕੜੇ ਨੇ, ਸਹਿੰਦੇ ਨੇ। ਪੰਜਾਬ ਨਾਲ ਖੜਨ ਦਾ ਟਾਈਮ ਆ। ਸੋ ਪਲੀਜ਼ ਸਾਰੇ ਐਨ ਆਰ ਆਈਆਂ ਨੂੰ ਤੇ ਇੰਡੀਆ ਵਾਲੇ ਸਾਰੇ ਮੇਰੇ ਜਿੰਨੇ ਵੱਡੇ ਭਰਾ ਬਿਜ਼ਨਸਮੈਨ ਨੇ, ਸਾਰਿਆਂ ਨੂੰ ਰਿਕੁਐਸਟ ਆ ਵੀ ਸੌ ਟਰੈਕਟਰ ਆਪਾਂ ਲਈਏ ਤੇ ਉਹ ਫਾਊਂਡੇਸ਼ਨ ਨੂੰ ਦੇਈਏ, ਜਿਹਦੇ ਕਰਕੇ ਵੀ ਉਹ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਦੀ ਹੈਲਪ ਕਰ ਸਕਣ।
ਛੋਟੇ ਵੱਡੇ ਸਭ ਦੀ ਹੈਲਪ ਹੋਊਗੀ ਵੀਰੇ।
ਹਾਂ, ਹਨਾ, ਸਭ ਦੀ ਹੈਲਪ ਕਰ
ਅੱਜ ਤਾਂ ਸਾਰੇ ਹੀ ਮਾਰਚ ਆ, ਛੋਟੇ ਵੀ ਵੱਡੇ ਵੀ।
ਹਾਂ
ਵੱਡਿਆਂ ਦਾ ਵੱਧ ਨੁਕਸਾਨ ਹੋ ਗਿਆ, ਛੋਟਿਆਂ ਦਾ ਜੋ ਹੋਣਾ ਉਹ ਹੋ ਗਿਆ। ਮਤਲਬ ਵੀ ਸਾਰਿਆਂ ਦੀਆਂ ਜ਼ਮੀਨਾਂ ਚੱਲਦੀਆਂ ਹੋ ਜਾਣ, ਸਾਰੇ ਵਾਹਿਗੁਰੂ ਕਰੇ ਸਾਰੇ ਵੀ। ਇੱਕ ਸਾਡਾ ਤਾਂ ਇੱਕ ਮਨੀ ਵੀਰੇ, ਇੱਕ ਆਪਣੇ ਮਨ 'ਚ ਉਹ ਹੈ ਵੀ ਕੋਈ ਇਹੋ ਜਿਹਾ ਹੋਵੇ ਵੀ ਜਾਦੂ ਦੀ ਛੜੀ ਘੁਮਾਈਏ ਵੀ ਪਹਿਲਾਂ ਵਰਗਾ ਪੰਜਾਬ ਹੋ ਜਾਵੇ।
ਹਾਂ, ਪਹਿਲਾਂ ਵਰਗਾ ਹੋ ਜਾਏ ਯਾਰ।
ਹਾਂ, ਸਾਡਾ ਤਾਂ ਉਹ ਮਨ ਹੈ ਵੀ ਵਾਹਿਗੁਰੂ ਕਰੇ।
ਬੜਾ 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 ਦਿਲ ਨੂੰ ਮੈਂ ਦੱਸ ਨਹੀਂ ਸਕਦਾ।
ਹਾਂ ਹਾਂ।
ਸੋ ਪਲੀਜ਼ ਬਹੁਤ ਅੱਜ ਹੁਣ ਖੜਨ ਦਾ ਟਾਈਮ ਆ, ਪੰਜਾਬ ਨਾਲ ਖੜੀਏ।
ਤੇ mankirt aulakh ਨੇ ਇਹਨਾਂ ਟਰੈਕਟਰਾਂ ਦੀ ਜੋ ਸੇਵਾ ਹੈ ਹੜ੍ਹ ਪੀੜਤਾਂ ਲਈ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਦੋਸਤ ਪ੍ਰੀਤ ਵੱਲੋਂ ਸੌ ਟਰੈਕਟਰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸਹਾਇਤਾ ਲਈ ਭੇਜੇ ਜਾ ਰਹੇ ਨੇ। mankirt aulakh ਨੇ ਇਸ ਐਲਾਨ ਤੋਂ ਬਾਅਦ ਫੈਨਸ ਤੇ ਲੋਕਾਂ 'ਚ ਇੱਕ ਵੱਡੀ ਸਿਫਤ ਕੀਤੀ ਜਾ ਰਹੀ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।